ਹੋਰ ਕੀ ਹਾਲ ਆ ਗਾਇਜ਼? ਆਪਾਂ ਪਹੁੰਚ ਗਏ ਹਾਂ ਫੇਰ ਗਰਾਊਂਡ। ਢਿੱਲਾ ਨਾ ਰਹਿ ਯਾਰ ਤੂੰ, ਅੱਜ ਮੈਚ ਜਿੱਤਣਾ ਆਪਾਂ। ਸੀਰੀਜ਼ ਸੀਰੀਜ਼ ਦਾ ਪਹਿਲਾ ਮੈਚ ਤਾਂ ਆਪਾਂ ਹਾਰ ਹੀ ਗਏ ਤੇ ਅੱਜ ਦੂਜੇ ਮੈਚ ਲਈ ਆਪਾਂ, ਪਹਿਲਾ ਮੈਚ ਉਹ ਵਾਰਮ ਅਪ ਹੁੰਦਾ ਨਾ ਸਾਡੇ ਲਈ।
ਜਿੱਤਾਂਗੇ। ਕੱਲ ਅੱਜ ਅੱਛਾ ਹਾਰ ਦਿੰਦੇ ਆਪਾਂ ਹਰੇਕ ਤੋਂ।
ਹੁਣ ਆਪਾਂ ਦੋ ਦੇ ਦੋ ਜਿੱਤ ਕੇ ਸੀਰੀਜ਼ ਵੀ ਜਿੱਤਣੀ ਆ।
ਨਾ ਜਿੱਤ ਗਏ।
ਤੇ ਹੁਣ ਦੂਆ ਮੈਚ ਸਟਾਰਟ ਹੋਣਾ ਅੱਜ, ਪਿੱਚ ਤਿਆਰ ਕਰਦੇ ਪਏ ਆ ਟੀਮ ਵਾਲੇ। ਅੱਜ ਟਾਈਮ ਨਾਲ ਆ ਗਏ ਬੰਦੇ, ਇਹ ਸ਼ੁਕਰ ਆ ਹਨਾ।
ਹੂੰ। ਮੇਰਾ ਲੜਾਈ ਹੋਣੀ ਸੀਗੀ।
ਤੇ ਹੁਣ ਦੇਖੋ ਕੀ ਬਣਦਾ।
ਉਹਦੇ ਹੱਥ 'ਚ ਝਾੜੂ ਫੜਿਆ ਉਹਨਾਂ ਨੇ।
ਹੱਥ 'ਚ ਝਾੜੂ ਫੜਿਆ ਹੋਇਆ, ਥੋੜਾ ਉਹ ਕਰ ਰਹੇ ਨੇ, ਪ੍ਰੈਸ਼ਰ ਪਾ ਰਹੇ ਆ ਟੀਮ ਤੇ ਕਿ ਕੀ ਪਤਾ ਉਹ ਬੈਟਿੰਗ ਹੀ ਲੈ ਲੈਣ, ਆਪਾਂ ਬੋਲਿੰਗ ਲੈਣਾ ਚਾਹੁੰਦੇ ਆ ਕਿਉਂਕਿ
ਆ ਜਾ।
ਹਾਰ ਗਏ, ਹਾਰ ਗਏ।
ਸਰੋਪਾ ਪਾਓ ਸਰੋਪਾ।
ਸਰੋਪਾ ਪਾ ਇਹਨੂੰ, ਸਰੋਪਾ ਪਾ।
ਚਾਚਾ ਜੀ ਮਫਲਰ ਤਾਰੋ।
ਮਬਲਾ ਨੂੰ ਤਾਰੋ, ਸਰੋਪਾ ਪਾਈ ਇਹਨੂੰ।
ਓਏ ਸਿੱਕੇ ਵੀ ਉੱਠੇ।
ਆ ਦੇਖਿਆ
ਪਿਛਲੀ ਵਾਰ ਟੇਲ ਮੰਗਿਆ ਸੀ, ਪਿਛਲੀ ਵਾਰ ਟੇਲ ਮੰਗਿਆ ਸੀ, ਹੈਡ ਆਇਆ, ਐਤਕੀ ਹੈਡ ਮੰਗਿਆ, ਟੇਲ ਆਇਆ, ਪਤਾ ਕੀ ਚੱਕਰ ਆ?
ਤੇ ਐਤਕੀ ਤੇ ਲੈ
ਖੜ ਕੇ ਵਿੱਚ ਉਹ।
ਕਿਸਮਤ ਖਰਾਬ ਆ।
ਕਿਸਮਤ ਹੀ ਖਰਾਬ ਆ, ਉਹ ਪਤਾ ਹੀ ਆਪਾਂ ਨੂੰ। ਕੀ ਹਾਲ ਆ ਰਿਸ਼ਭ ਭਾਜੀ? ਕੀ ਹਾਲ ਆ ਭਾਜੀ? ਤੇ ਟਾਸ ਫੇਰ ਹਾਰ ਗਿਆ ਜੱਬਾ।
ਇਹ ਕਿਹੜਾ ਕੋਈ ਨਵੀਂ ਗੱਲ ਹੈ?
ਇਹ ਤਾਂ ਬਾਹਲੀ ਕਾਮਨ ਗੱਲ ਹੋ ਗਈ ਟਾਸ ਹਾਰਨ ਵਾਲੀ ਆਪਣੇ 'ਚ।
ਹੁਣ ਕਿਵੇਂ ਜਿੱਤੇਗਾ?
ਪੀੜਾਂ ਲੰਘ ਜਾਂਦੀਆਂ।
ਉਹ ਨਹੀਂ ਯਾਰ, ਟੋ ਦੁਬਾਰਾ ਤਾਂ ਕਰੋ, ਬੰਦੇ ਆਏ ਸਾਡੇ ਹੁਣ।
ਗਾਇਸ, ਬਾਲ ਫਸਟ ਹੋ ਗਈ ਆ। ਓ ਬੈਟਿੰਗ ਆ ਗਈ ਓਏ, ਯੈਸ।
ਅਰੇ ਯਾਰ, ਓਪਨ ਕਰਾ ਲਓ।
ਕਸ਼ਨ ਚੱਲਦੀ ਹੋਈ ਟੀਮ ਦੇ ਵਿੱਚ।
ਤੂੰ ਜਾ ਉੱਪਰ ਚਲੇ ਜਾ।
ਓਏ ਸਿੱਧੂ ਜਾਊ ਉੱਪਰ। ਓਏ ਹੋਏ ਹੋਏ, ਮੈਨੂੰ ਲੱਗਦਾ ਵੀਹਵੇਂ ਓਵਰ 'ਚ ਬੈਟਿੰਗ ਆਊ ਫਿਰ।
ਮੈਨੂੰ ਸਾਹ ਮੈਨੂੰ ਸਾਹ ਚੜ੍ਹ- ਇਹਨੂੰ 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 ਸਾਹ ਚੜ ਜਾਂਦਾ ਇਹਨੂੰ।
ਓਏ ਸਿੱਧੂ, ਰਨਿੰਗ ਕਰ ਲੇਗਾ?
ਆ ਕਰ ਲੈ, ਕਰ ਲੈ।
ਆ ਉਹ ਤੇਰੀ, ਓਏ ਹੋਏ ਹੋਏ
ਪੰਜਾਹ ਮਾਰ ਜੇ।
ਆ ਪੜਨਾ ਚਾਚੇ ਵਾਲੀ ਗੱਲ।
ਓਏ
ਆ ਦੇਖ ਲੈ,
ਮੈਂ
ਹੌਸਲਾ ਦੋ ਬੰਦੇ ਨੂੰ ਯਾਰ।
ਆ ਸਮਝਾਓ ਆਪਣੇ ਮੁੰਡੇ ਨੂੰ।
ਕੌਣ ਕਰੂਗਾ?
ਸੌ ਸੌ ਕਰੀ ਜਾਂਦਾ ਗੱਡੀ 'ਚ ਬੜਾ ਚੌੜਾ ਹੁੰਦਾ ਸੀਗਾ, ਮੈਂ ਜਿੱਤ ਜੂਗਾ।
ਨੀਚੇ ਚਾਹੀਦਾ ਬੈਟਿੰਗ ਆਰਡਰ ਉਹ ਛੋਟਾ ਜਾਂ ਚਾਚਾ ਇਹਨੂੰ ਭੇਜ ਉੱਪਰ।
ਓਏ ਹੋਏ ਹੋਏ, ਸ਼ਾਟ ਆ। ਏਦਾਂ ਹੀ ਗਰਾਊਂਡ 'ਚ ਭਾਜੀ, ਏਦਾਂ ਹੀ।
यूट्यूब पे डालोगे भैया?
ਹਾਂ ਹਾਂ ਭਈਆ ਜੀ, YouTube ਤੇ।
चार रन जा भैया।
ਬਹੁਤ ਹੀ ਵਧੀਆ ਚਾਰ ਰਨ ਜਾ ਰਹੇ ਹੋਏ।
ਵਾਈਡ।
ਆ ਪੈ ਗਿਆ ਪਟਾਕਾ।
ਓਏ ਹੋਏ, ਸ਼ੋਟ ਕਰ, ਸ਼ੋਟ ਸ਼ੋਟ।
ਓਏ ਹੋਏ, ਇੰਟੈਂਸ਼ਨ ਪਤਾ ਸੀ ਬੋਲਰ ਦੀ। ਓਏ ਹੋਏ ਹੋਏ, ਚੌਕਾ ਆ ਗਿਆ ਪਹਿਲਾ।
ਬਹੁਤ ਵਧੀਆ ਓਏ।
ਓਏ ਓਹੋ, ਖਿੱਚ ਕੇ ਏਦਾਂ ਹੀ ਕਰਨਾ ਕੀ ਆ ਇਹ ਬੋਲਰ ਲਈ ਹਨਾ, ਪਰ ਟੱਪਾ ਮਾੜਾ।
ਹੂੰ। ਉਹ ਵਾਹ, ਗੋਲੀ ਗਈ ਆ।
ਓਏ ਹੋਏ ਹੋਏ, ਓਏ ਕਰਨ ਏਦਾਂ ਹੀ ਤੁੰਨ ਗਏ।
ਓਏ ਹੋਏ, ਕਰਨ ਹੋ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਓਏ, ਕਰਨੇ ਬਹੁਤ ਸੋਹਣਾ ਕੱਟ ਸ਼ਾਟ ਓਏ।
ਬਹੁਤ ਵਧੀਆ ਕਰਨ। बनाया हुआ उसको।
ਆ ਹੁਣ ਬੈਟਸਮੈਨ ਵੀ ਕੈਪਟਨ ਆ ਤੇ ਬੋਲਰ ਵੀ ਕੈਪਟਨ ਆ।
अब अब एक वीडियो चल रही है, बता नहीं सकते हमको।
ਕੈਪਟਨ ਵਰਸਸ ਕੈਪਟਨ ਦੀ ਰਾਈਵਲਰੀ ਲੱਗਦਾ, ਕੌਣ ਕਿਹੜਾ ਕੈਪਟਨ ਜਿੱਤ?
ਕੈਪਟਨ ਤੇ ਕੈਪਟਨ ਹੋ ਗਿਆ ਹੁਣ।
ਨਾ ਨਾ, ਉਧਰ ਉਧਰ ਨਾ ਦੱਸ, ਆਪੇ ਹੀ ਕਰਨੀ ਆ ਬਸ। ਕੈਪਟਨ ਵਰਸਸ ਕੈਪਟਨ ਦੀ ਰਾਈਵਲਰੀ ਹੋ ਰਹੀ ਹੈ ਚਾਲੂ ਤੇ ਲੱਗਦਾ ਦੇਖੋ ਕਿਹੜਾ ਪਾਸੇ ਦਾ ਕੈਪਟਨ ਜਿੱਤਦਾ।
बॉलिंग बहुत डाल।
ਓਏ ਹੋਏ, ਸਾਡੀ ਟੀਮ ਦੇ ਕਪਤਾਨ ਹੋਇਆ ਆਊਟ ਦੂਜੀ ਟੀਮ ਦੇ ਕਪਤਾਨ ਮੂਰੇ। ਪਹਿਲੀ ਵਾਰ ਓਪਨਿੰਗ ਟਰਾਈ ਕੀਤੀ ਸੀ ਬਟ
ਓ ਸ਼ਾਟ ਕਰਨ ਤੇਰਾ ਓਏ, ਓ ਸ਼ਾਟ ਆ ਸ਼ਾਟ।
ਮੈਨੂੰ ਬੜਾ ਗਲਤ ਲੱਗਦਾ ਯਾਰ। ਪਤਾ ਨਹੀਂ ਯਾਰ, ਸਾਡੀ ਸੋਚ ਕਰਦੇ ਨੇ, ਮੈਂ ਆਪਣੀ ਟੀਮ ਦੇ ਬੰਦੇ ਦੀ ਲੱਤਾਂ ਨਹੀਂ ਖਿੱਚੂੰਗਾ।
ਉਹ ਬੰਦਾ
ਉਹ ਤਾਂ ਤੁਸੀਂ ਸਾਡੇ ਵਰਲਡ ਸਟੇਜ ਤੇ ਉਹ ਯਾਰ, ਉਹ ਗੋਡਾ ਯਾਰ, ਵਰਲਡ ਸਟੇਜ ਤੇ ਆ ਕੇ ਤੁਸੀਂ ਇੱਕ ਦੂਜੇ ਦੀ ਲੱਤਾਂ ਖਿੱਚੀ ਜਾਂਦੇ ਹੋ।
ਹੂੰ
ਓਏ
ਓ ਸ਼ਾਟ ਆ ਓਏ।
ਓਏ ਹੋਏ ਹੋਏ, ਰਿਸ਼ਭ ਭਾਜੀ ਕਲਾਸ ਆ ਯਾਰ।
ਬਹੁਤ ਸੋਹਣਾ ਸ਼ਾਟ ਯਾਰ।
ਹੋ ਗਏ, ਹੋ ਗਏ, ਹੋ ਗਏ।
ਨਹੀਂ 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 ਯਾਰ, ਉਹ ਤੇ ਲੱਗੀ ਆ।
ਥੋੜਾ ਟੋ ਤੇ ਲੱਗੀ ਨਾ ਯਾਰ, ਬਹੁਤ ਘੈਂਟ ਮਾ।
ਔਰ
ਓਏ ਹੋਏ, ਗੋਲੀ ਮੰਗੋ ਸ਼ਾਟ ਗਿਆ ਓਏ।
ਸ਼ੁਕਦਾ
ਆਏ ਹਾਏ ਹਾਏ,
ਸ਼ਾਟ ਆ, ਸ਼ਾਟ ਆ।
ਪਾਵਰ।
ਕੰਨ ਵਿੱਚ ਕੰਨ ਗੋਲੀਆਂ।
ਆਏ ਹੋਏ, ਇਹ
ਤੇ ਬੰਦਾ ਇਹਦੇ ਉੱਪਰ ਚੜ ਜਵੇ ਨਾ ਬੰਦਾ ਇੰਨੀ ਕੁ ਲੈਂਥ ਤੇ।
ਓਏ ਯਾਰ, ਚੱਲ ਚੱਲ ਚੱਲ, ਦਵਾ ਸੀਗਾ ਕਰ ਰਿਹਾ, ਨਿਕਾਲ ਆਇਆ।
ਕਰਨ ਦੀ ਪੂਰੀ ਇੰਟੈਂਸ਼ਨ ਸਿਰਫ ਮਾਰਨ ਦੀ। ਓਏ ਹੋਏ ਹੋਏ,
ਅਰੇ ਭੱਜ ਗਏ।
ਓ ਯਾਰ, ਇਹ ਕੀ ਹੈ ਯਾਰ?
ਰਨ ਆਊਟ ਹੁੰਦਾ ਹੋਇਆ ਯਾਰ।
ਤੋਂ ਵਿੱਚ ਪੰਗਾ ਪਾਤਾ ਯਾਰ।
ਨਜ਼ਾਰਾ।
ਗੋਰੀ ਨਹੀਂ ਮਾਰੂਗਾ ਲਵੀ, ਟੈਨਸ਼ਨ ਨਹੀਂ ਲੈਣੀ। ਉਹ ਗੋਡਾ ਯਾਰ, ਵੈਰੀ ਗੁੱਡ। ਪ੍ਰੈਕਟਿਸ ਚੱਲ ਰਹੀ ਆ, ਏਦਾਂ ਏਦਾਂ ਹੀ ਛੱਕਾ ਮਾਰਨਾ ਇਹਨੇ। ਹੁਣ ਚਲਾ ਵੀ ਗਿਆ ਲੈ।
ਚਲੋ ਦੇਖੀ, ਕਰਨ ਘੁਮਾ ਦੇਣੀ ਆ।
ਉਹ ਤਾਂ ਪਈ ਰਿਹਾ।
ਅੱਜ ਮਾਲ ਖਾਦਾ ਹੈ ਕਰਨ ਨੇ।
ਓਏ ਗੋਡਾ ਯਾਰ,
ਓਏ ਹੋਏ, ਬਹੁਤ ਵਧੀਆ ਸ਼ਾਟ ਆ, ਚੌਕਾ ਹੀ ਆ।
ਵਰਨਾ ਗੋਲੀ ਗਿਆ ਤੇਰਾ, ਗੋਲੀ ਓਏ, ਗੋਲੀ ਤੇ ਗਿਆ ਵਾ।
ਆ ਜਾ, ਆ ਜਾ, ਆ ਜਾ, ਬਹੁਤ ਵਧੀਆ।
ਉਹ ਵਧੀਆ, ਏਦਾਂ ਹੀ, ਏਦਾਂ ਹੀ, ਏਦਾਂ ਹੀ।
ਉਹ ਨਿਕਲ ਗਈ, ਨਿਕਲ ਗਈ, ਆ ਜਾ, ਆ ਜਾ, ਬਹੁਤ ਵਧੀਆ ਕਰਨ।
ਉਹ ਗੋਲੀ ਆ ਗੋਲੀ, ਫੁੱਟਬਾਲ ਖੇਡਦਾ ਬਾਈ। ਬਹੁਤ ਵਧੀਆ ਕਰਨ ਓਏ।
ਨਹੀਂ ਸੀ।
ਡਾਇਰੈਕਟ ਬੋਲ ਮਾਰਨਾ ਪਿਓ। ਬਹੁਤ ਵਧੀਆ ਕਰਨ ਓਏ, ਨੋ ਤੇ ਛੱਕਾ ਮਾਰਿਆ ਕਰੇ ਨੇ।
ਚੱਲ ਚੱਲ, ਚੌਕਾ ਹੀ ਆ, ਚੌਕਾ ਹੋ ਗਿਆ। ਆ ਜਾ, ਆ ਜਾ, ਆ ਜਾ, ਆ ਜਾ, ਹੋ ਗਿਆ।
ਚੌਕਾ ਹੋ ਗਿਆ। ਬਹੁਤ ਵਧੀਆ ਕਰਨ ਸਿੰਘ।
ਹਾਂ ਤਾਂ ਕੋਈ ਗੱਲ ਨਹੀਂ, ਛੱਕਾ ਕਰ।
ਓ ਬਹੁਤ ਵਧੀਆ ਕਰਨ ਓਏ, ਬਹੁਤ ਵਧੀਆ, ਬਹੁਤ ਵਧੀਆ।
ਬੈਟਿੰਗ ਅੱਛਾ ਕਰਨ ਦਾ ਮੈਂ, ਲੇਕਿਨ ਤੇਜ਼ ਇੱਕ ਬੰਦਾ ਨਹੀਂ ਖੇਡਦਾ ਆਪਣੇ ਨਾਲ। ਉਹ ਨਾ ਯਾਰ, ਹੋ ਗਿਆ।
ਇਹਨਾਂ ਕੱਟ ਬੰਦਾ ਕੱਟ ਪਾਈਦਾ ਹੁੰਦਾ ਵਾ।
ਮਾਰਦੇ ਆਪਾਂ ਨੂੰ ਕੀ ਆ। ਸ਼ਾਬਾਸ਼, ਇਹਦੇ ਵੱਲੋਂ ਦਸ ਰਨ ਵੀ ਆ ਗਏ ਨਾ, ਬਹੁਤ ਆ।
ਉਹ ਠੀਕ।
ਓ ਸ਼ਾਟ, ਬਹੁਤ ਵਧੀਆ, ਚੌਕਾ ਹੀ ਹੈ, ਚੌਕਾ।
ਚੌਕਾ, ਸ਼ਾਬਾਸ਼।
ਓ ਸ਼ਾਬਾਸ਼ ਸ਼ਾਬਾਸ਼।
ਚਾਰ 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 ਭੱਜ ਗਿਆ।
ਚੱਲ ਜਾ ਵੀ ਜਿਹੜਾ ਲੈ ਕੇ ਗਿਆ ਧਰੋਂ ਦਾ ਲੈ ਲੈਣਾ। ਓ ਯਾਰ ਚਾਚਾ, ਪਹਿਲੀ ਬਾਲ ਤੇ ਜਾ।
ਸ਼ੋੜਾ ਠੀਕ ਆ ਲਵੀ, ਏਦਾਂ ਹੀ।
ਖਿੱਚ ਕੇ ਲਵੀ, ਥੋੜਾ ਖਿੱਚ ਕੇ, ਡਰ ਕੇ ਨਹੀਂ, ਦਬਾ ਕੇ।
ਉਹ ਵੀ ਇੱਧਰ ਹੀ ਮਾਰਨ ਵਾਲੀ ਸੀ ਜਿਹੜੀ ਇਹਨੇ ਹਾਂ।
ਆ ਗਈ।
ਓਏ
ਯੂ ਬੈਠ ਤੇ ਬੈਠ ਤੇ ਤਿਆਰ ਕਰਕੇ ਭੇਜਿਆ। ਓ ਸ਼ਾਟ।
ਆ ਮਿੰਟੂ, ਮਿੰਟੂ ਓਏ, ਹਜ਼ਾਰ ਹੋ ਗਿਆ।
ਹੋ ਗਏ, ਹੋ ਗਏ, ਹੋ ਗਏ।
ਆ ਮਿੰਟੂ, ਮੈਂ ਕਹੀ ਨਾ ਨੋਬਲ ਜ਼ੀਰੋ ਆਉਂਦਾ ਹੁੰਦਾ ਨੋਬਲ ਚ।
ਓ ਸ਼ਾਟ, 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 ਚੱਲ ਚੱਲ ਚੱਲ, ਛੇ।
ਓਏ ਯਾਰ, ਓਏ ਮਿੰਟੂ
ਹਾਏ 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 ਹਾਏ। ਛੇ ਆ ਛੇ। ਓ ਸ਼ਾਬਾਸ਼, ਹੋ ਗਿਆ, ਹੋ ਗਿਆ, ਹੋ ਗਿਆ।
ਓਏ, ਠੀਕ ਆ, ਠੀਕ ਆ, ਠੀਕ ਆ, ਓਕੇ।
ਠੀਕ ਹੈ, ਠੀਕ ਹੈ, ਖੜ।
ਮਿੰਟੂ
ਚੱਲ ਚੱਲ ਚੱਲ, ਬਹੁਤ ਵਧੀਆ।
ਪੰਜ ਛੇ ਇਕੱਠੇ ਆ ਗਏ।
ਦੇਖ ਕੇ ਯਾਰ,
ਦੋ, ਚੱਲ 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 ਮਿੱਟੂ, ਆ ਜਾ, ਆ ਜਾ ਆਰਾਮ ਨਾਲ।
ਮੈਨੂੰ ਤਾਂ ਮਾਰ ਭੈਣ
ਓ ਚੱਲ ਯਾਰ, ਓ ਮਿੰਟੂ, ਓ ਯਾਰ।
ਲਵੀ।
ਉਹ ਸਕੋਰ ਹੈ। ਡਿੱਗ ਗਿਆ ਸੀਗਾ ਉਹ।
ਹਾਂ।
ਉਹ ਬਹੁਤ ਵਧੀਆ ਓਏ।
ਆ ਚੌਕਾ ਹੋ ਗਿਆ।
ਚੌਕਾ ਹੀ ਹੋ ਗਿਆ, ਹੋ ਗਿਆ, ਨਹੀਂ ਹੋਇਆ।
ਚੱਲ ਯਾਰ, ਫੇਰ ਉਹੀ ਗੱਲ, ਓਏ ਬੁੱਧੂ।
ਇਹ ਸਕੋਰ ਆ ਗਈ। ਓ ਸ਼ਾਬਾਸ਼, ਹੁਣ ਖਿੱਚ ਕੇ ਆ ਲਵੀ।
ਓ ਵਾਹ, ਭੱਜ ਗਏ ਲਵੀ ਓਏ।
ਲਵੀ ਸ਼ਾਬਾਸ਼, ਚੱਲ ਚੱਲ, ਆ ਜਾ, ਆ ਜਾ।
ਪੰਜ ਹੋਰ ਵਾਲਾ
ਲਵੀ ਦੇ ਵੀ ਮੈਨੂੰ ਲੱਗਦਾ ਪੱਚੀ ਦੀ ਹੋ ਗਏ, ਚੌਵੀ
ਥੰਬ ਗਿਆ।
ਆਹੋ ਯਾਰ, ਮਿੰਟੂ ਖੜ ਗਿਆ, ਮਿੰਟੂ ਸਹੀ ਖੇਡਦਾ ਪਿਆ।
ਆ ਛੱਕਾ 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 ਆ ਗਿਆ, ਚਲੋ ਛੱਕਾ ਆ ਗਿਆ, ਚਲੋ।
ਮਿੰਟੂ ਦੇ ਵੀ ਵੀਹ ਸਕੋਰ ਹੋ ਗਏ ਹੋਣੇ।
ਤੇਰਾਂ।
ਓ ਸ਼ਾਬਾਸ਼,
ਬਾ ਹੁਣ ਉਹਨੇ ਘਮਾਉਣਾ
ਔਕਾ ਆ
ਆ ਰਾਜ,
ਆ,
ਗਿਆ।
ਚੱਲ ਚੱਲ ਚੱਲ
ਹੁਣ ਉਹਨੇ ਘਮਾਉਣਾ ਉਹਦੇ ਬੈਟ ਤੇ।
ਓ ਗੋਲੀ ਆ ਗੋਲੀ ਓ।
ਚੱਲ ਚੱਲ ਲਵੀ।
ਮਿੰਟ ਲਵੀ ਬਚ ਗਿਆ ਓਏ, ਲਵੀ
ਸ਼ਾਬਾਸ਼,
ਬਹੁਤ ਵਧੀਆ।
ਓਏ।
ਭੱਜ ਗਿਆ, ਭੱਜ ਗਿਆ, ਭੱਜ ਗਿਆ ਲਵੀ।
ਤੂੰ ਨਾ ਬੋ।
ਓ ਸ਼ਾਟ ਆ ਮਿੰਟੂ ਓਏ, ਗੋਲੀ ਗੋਲੀ ਓਏ। ਕਹਿੰਦੇ ਮਿੰਟੂ ਮਿੰਟੂ ਹੋਈ ਪਈ ਆ ਪੂਰੀ ਪੂਰੀ, ਕਿ ਨਹੀਂ ਮਿੰਟੂ? ਆਏ ਹਾਏ ਇੰਦਰਪਾਲ
ਨੀ ਮੈਂ ਡਾਕੂ ਇੱਕ ਨੰਬਰ ਦਾ ਹਾਂ, ਜਿਹੜੀ ਚੀਜ਼ ਤੇ ਹੱਥ ਉਹ ਖੋ।
ਖੋ ਲੈਂਦਾ।
ਆ ਜਾ ਵੀ ਯਾਰ ਤੂੰ।
ਓ ਸ਼ਾਟ ਆ ਮਿੰਟੂ ਓਏ।
ਉਹ ਆ ਗਿਆ।
ਤੁੰਨ ਕੇ, ਤੁੰਨ ਕੇ। ਐਡਿਟ ਨਾ ਕਰੀ ਸੀ ਸੀਨ ਵੀਡੀਓ ਵਾਲਾ, ਇਹ ਪਾਣੇ ਨੇ।
ਕੱਟਣਾ ਨਹੀਂ, ਆਪਾਂ ਰੱਖਾਂਗੇ।
ਨਹੀਂ ਉੱਟ ਜਿੰਨੀ ਆਪਾਂ ਕਰੀ ਗਏ। ਓਏ ਮਿੰਟੂ ਓਏ! ਨਹੀਂ ਹੁੰਦਾ।
ਚੌਕਾ ਹੋ ਗਿਆ।
ਮਿੰਟੂ ਠੀਕ ਆ, ਠੀਕ ਆ, ਏਦਾਂ ਹੀ।
ਖਿੱਚ ਕੇ, ਖਿੱਚ ਕੇ।
ਤੁੰਨ ਕੇ, ਤੁੰਨ ਕੇ।
ਬਹੁਤ ਵਧੀਆ ਮਿੰਟੂ, ਬੈਟਿੰਗ ਆ।
ਵਧੀਆ ਵਧੀਆ ਵਧੀਆ, ਕੋਈ ਨਹੀਂ।
ਬੈਟਿੰਗ ਆ, ਬੈਟਿੰਗ ਮਿੰਟੂ, ਬੈਟਿੰਗ ਆ। ਇੰਦਰਪਾਲ ਦੀ ਬੈਟਿੰਗ ਆ।
ਤੂੰ ਜ਼ਿਆਦਾ ਹੀ ਕੰਮ।
ਨਹੀਂ ਮਾਰਨੇ ਜੋ ਮਰਜੀ। ਠੀਕ ਆ, ਠੀਕ ਆ।
ਪੰਜ ਸਕੋਰ ਆ ਗਏ। ਪੰਜ ਬੋਲ ਸਕੋਰ, ਬਚ ਕੇ, ਬਚ ਕੇ, ਬਚ ਕੇ। ਹੋ ਦੋ ਤਿੰਨ ਸਕੋਰ ਹੋਰ ਆ ਗਏ।
ਹੋ ਗਿਆ, ਦੇਖ ਕੇ।
ਦੋ ਹੋਰ ਆ ਗਏ, ਦੋ ਹੋਰ ਆ ਗਏ, ਅੱਠ ਹੋਰ ਆ ਗਏ।
ਹੋ ਗਿਆ।
ਚੌਕਾ ਆ ਗਿਆ ਓਏ। ਸ਼ਾਟ ਹੈ, ਸ਼ਾਟ। ਰਾਜਾ ਕਲੇਜਾ ਮੈਂ ਸਮਝਦਾ।
ਰਮਨ ਦੇਖ ਕੇ ਹੈ।
ਵੀਰੇ ਤੁੰਨ ਕੇ, ਖਿੱਚ ਕੇ।
ਓਏ ਯਾਰ ਰਮਨ।
ਦੋ ਆ ਗਏ, ਦੋ ਆ ਗਏ, ਖਿੱਚ ਕੇ, ਭੱਜ ਕੇ, ਭੱਜ ਕੇ।
ਦੇਖ ਮਿੰਟੂ ਦੇ ਫਰਕ। ਓਏ ਯਾਰ ਮਿੰਟੂ।
ਚੱਲ ਕੋਈ ਨਹੀਂ।